ਫਿਲੌਰ ਦੇ ਨਜ਼ਦੀਕੀ ਪਿੰਡ ਮੋਤੀਪੁਰ ਖਾਲਸਾ ਦੀ ਪੰਚਾਇਤ ਦੀ ਚੋਣ ਸਰਬਸੰਮਤੀ ਨਾਲ ਪਿੰਡ ਵਾਸੀਆਂ ਵੱਲੋਂ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਬੀਡੀਓ ਮੈਡਮ ਰਜਿੰਦਰ ਕੌਰ ਦੀ ਹਾਜ਼ਰੀ ਵਿੱਚ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਮਨਜੀਤ ਸਿੰਘ ਸਰਪੰਚ, ਹਰਪ੍ਰੀਤ ਸਿੰਘ, ਸਿਮਰਨਜੀਤ ਕੌਰ, ਹਰਪ੍ਰੀਤ ਕੌਰ, ਹਰਪ੍ਰੀਤ ਸਿੰਘ ਨੂੰ ਪੰਚ ਨਿਯੁਕਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਜਿੱਥੇ ਉਹਨਾਂ ਪਿੰਡ ਵਾਸੀਆਂ ਤੇ ਅਧਿਕਾਰੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਸਾਬਕਾ ਸਰਪੰਚ ਜਰਨੈਲ ਸਿੰਘ ਮੋਤੀਪੁਰ ਖਾਲਸਾ ਨੇ ਵੀ ਨਵੀਂ ਚੁਣੀ ਪੰਚਾਇਤ ਨੂੰ ਮੁਬਾਰਕਬਾਦ ਦਿੱਤੀ। ਉਹਨਾਂ ਆਸ ਪ੍ਰਗਟਾਈ ਕਿ ਨਵੀਂ ਚੁਣੀ ਹੋਈ ਪੰਚਾਇਤ ਪਿੰਡ ਦੀ ਬਿਹਤਰੀ ਲਈ ਕੰਮ ਕਰੇਗੀ। ਇਸ ਦੌਰਾਨ ਸਮੂਹ ਪਿੰਡ ਵਾਸੀ ਮੌਜੂਦ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਾਡੀ ਅੱਜ ਇੱਕ ਹੀ ਛੇਵੀਂ ਵਾਰ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ ਤੇ ਇਸ ਕਰਕੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਰਿਆਂ ਨੂੰ ਮਾਣ ਦਿੱਤਾ ਤੇ ਸਾਡੀ ਸਾਰਿਆਂ ਦੀ ਗੱਲ ਮੰਨੀ। ਜਦੋਂ ਪਹਿਲਾਂ ਅਸੀਂ ਚਾਰ ਜਣੇ ਖੜੇ ਸੀ, ਦਾਅਵੇਦਾਰ ਸੀਗੇ, ਲੇਕਿਨ ਜਦੋਂ ਗੁਰਦੁਆਰਾ ਸਾਹਿਬ ਆ ਗਏ, ਅਸੀਂ ਸਮਝਾਇਆ ਤੇ ਫਿਰ ਉਹਨਾਂ ਨੇ ਜਿਹੜੀ ਸਹਿਮਤੀ ਪ੍ਰਗਟ ਕੀਤੀ ਹੈ ਸਰਦਾਰ ਮਨਜੀਤ ਸਿੰਘ ਤੇ, ਤੇ ਬਾਕੀ ਸਾਡੇ ਮੈਂਬਰ ਪੰਚਾਇਤ ਆ ਬੀਬੀ ਹਰਪ੍ਰੀਤ ਕੌਰ ਤੇ ਆਪਣੇ ਹਰਪ੍ਰੀਤ ਸਿੰਘ ਇਹਨਾਂ ਦਾ ਨਾਂ ਆ, ਤੇ ਇੱਧਰੋਂ ਆਪਣੇ ਦੇ ਵਾਈਫ ਕੀ ਨਾਮ ਹੈ?
ਮੈਨੂੰ ਇਹ ਵੀ ਪਤਾ ਲੱਗਾ ਵੀ ਕਾਫੀ ਪਹਿਲੋਂ ਵੀ ਸਮੇਂ ਸਰਬਸੰਮਤੀ ਨਾਲ ਚੋਣ ਹੁੰਦੀਆਂ ਰਹੀਆਂ ਪਿੰਡ ਦੇ ਵਿੱਚ।
ਪਹਿਲੀ ਵਾਰੀ, ਹਾਂਜੀ, ਪੰਜਵੀਂ ਵਾਰ ਪਹਿਲਾਂ ਇਹ ਕਿ ਛੇਵੀਂ ਵਾਰ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਜਿਹੜੀ ਸਾਡੀ ਚੁਣੀ ਗਈ ਆ। ਤੇ ਮੈਂ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਸਰਬਸੰਮਤੀ ਨਾਲ, ਇੱਕ ਤਾਂ ਪਿੰਡ 'ਚ ਪਾਰਟੀਬਾਜ਼ੀ ਨਹੀਂ ਬਣਦੀ, ਤੇ ਸਾਰੇ ਜਿਹੜੇ ਵੀਰ ਉਹਨਾਂ ਨੂੰ ਬੇਨਤੀ ਆ ਵੀ ਉਹ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ ਵੱਧ ਤੋਂ ਵੱਧ, ਤੇ ਇਸ ਕਰਕੇ ਜਿਹੜਾ ਸਾਡੇ ਸਟਾਫ ਨੂੰ ਵੀ ਡਿਊਟੀਆਂ ਲੱਗਦੀਆਂ ਉਹ ਵੀ ਘਟਣ, ਤੇ ਬਾਕੀ ਅਸੀਂ ਵੱਧ ਤੋਂ ਵੱਧ ਪਿੰਡ ਵਾਸਤੇ ਸੇਵਾ ਹੀ ਕਰਨੀ ਆ। ਜਿਹੜਾ ਆਪਣਾ ਕੰਮ ਛੱਡ ਕੇ ਦੂਜੇ ਦੀ ਸੇਵਾ ਕਰ ਸਕਦਾ, ਉਹ ਉਹਨਾਂ ਨੂੰ ਵੀ ਅੱਗੇ ਲਿਆਉਣ, ਜਿਹੜਾ ਸੇਵਾ ਕਰਨ ਦੇ ਮਨ 'ਚ ਕੋਈ ਜਜ਼ਬਾ ਹੋਵੇ ਤਾਂ। ਤੇ ਸਾਡੇ ਨੌਜਵਾਨ ਨੇ ਵੀ ਹਰਪ੍ਰੀਤ ਸਿੰਘ ਇੱਧਰ ਬੈਠੇ ਨੇ ਤੇ ਰਛਪਿੰਦਰ ਸਿੰਘ ਤੇ
ਖਾਸ ਕਰ ਉਧਰ ਤੁਹਾਡੇ ਨੌਜਵਾਨ ਹੀ ਤੁਸੀਂ ਪੰਚ ਬਣਾਏ ਆ, ਕੀ ਮਹਿਸੂਸ ਕੀਤਾ?
ਅਸੀਂ ਚਾਹੁੰਦੇ ਵੀ ਕਿ ਮੌਕਾ ਇੱਕ ਨਾ ਇਹਨਾਂ 'ਚ ਅਸੀਂ ਵੱਖਰਾ ਦੇਖੇ, ਪਿੰਡ ਵਾਸਤੇ ਸਾਨੂੰ ਕੋਈ ਵੀ ਕੰਮ ਹੋਇਆ ਤਾਂ ਇਹਨਾਂ ਨੇ ਮੂਹਰੇ ਹੋ ਕੇ ਕੰਮ ਕੀਤੇ ਆ। ਚਾਹੇ ਸਾਨੂੰ ਪੈਸੇ ਉਹ ਸਰਕਾਰਾਂ ਦੇ ਕੰਮ ਸੀ, ਪਿੰਡ ਤੇ ਦਰਿਆ ਦੇ ਬੰਨ ਤੇ ਮਿੱਟੀ ਵੀ ਪਾਉਣੀ ਸੀ ਤੇ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਕੀਤਾ। ਕੋਈ ਵੀ ਪਿੰਡ ਦਾ ਕਾਰਜ ਹੋਵੇ, ਇਹ ਮੂਹਰੇ ਹੋ ਕੇ ਕਰਦੇ ਆ। ਅਸੀਂ ਸੋਚਿਆ ਵੀ ਜੇ ਇਹ ਮੂਹਰੇ ਹੋ ਕੇ ਕਰਦੇ ਤੇ ਇਹਨਾਂ ਨੂੰ ਹੀ ਸੇਵਾ ਲਈ ਮੌਕਾ ਦਈਏ, ਤੇ ਪਿੰਡ ਦੇ ਸਾਰਿਆਂ ਨੇ ਸੋਚਿਆ।
ਹਾਰ ਪਾ ਕੇ ਉਹਨਾਂ ਨੂੰ।
ਸਾਡੇ 103 ਗ੍ਰਾਮ ਪੰਚਾਇਤਾਂ ਦੇ ਵਿੱਚੋਂ ਮੋਤੀਪੁਰ ਖਾਲਸਾ ਦੇ ਸਰਦਾਰ ਮਨਜੀਤ ਸਿੰਘ ਜੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਅਤੇ ਪੰਜ ਪੰਚ ਚੁਣੇ ਗਏ ਸਰਬਸੰਮਤੀ ਨਾਲ। ਇਹ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਵੀ ਇਹਨਾਂ ਨੂੰ 5 ਲੱਖ ਦੇਣਾ ਆ ਸਰਬਸੰਮਤੀ ਦਾ। ਇਸ ਲਈ ਬਹੁਤ ਵਧੀਆ ਹੋਇਆ। ਮੈਂ ਕਹਿੰਦੀ ਹਾਂ ਹੋਰ ਵੀ ਸਾਡੀਆਂ ਪੰਚਾਇਤਾਂ ਇੱਦਾਂ ਸਰਬਸੰਮਤੀ ਨਾਲ ਚੁਣੀਆਂ ਜਾਣ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਪੰਚਾਇਤ ਦਾ, ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਨੇ। ਨਾਲੇ ਯੰਗ ਮੁੰਡੇ, ਪਹਿਲੀ ਗੱਲ ਇਹ ਹੈ ਵੀ ਯੰਗ ਬੱਚੇ ਨੇ, ਇਹਨਾਂ ਨੂੰ ਐਨਰਜੀ, ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੈ, ਇਹ ਬਹੁਤ ਵਧੀਆ।
ਪੰਚਾਇਤਾਂ ਵਿੱਚ ਅਵੇਅਰਨੈਸ ਆ ਰਹੀ ਹੈ ਕੋਈ ਸਰਬਸੰਮਤੀ ਨਾਲ ਵੀ ਹੋਰ ਵੀ ਪਿੰਡਾਂ 'ਚ ਚੱਕ।
ਬਿਲਕੁਲ ਬਿਲਕੁਲ, ਸਾਡੇ ਹੋਰ ਵੀ ਹੋਣ ਦੀ ਸੰਭਾਵਨਾ ਹੈਗੀ ਆ। ਮੇਬੀ 4 ਤਰੀਕ ਤੱਕ ਆਪਾਂ ਨੂੰ ਕਨਫਰਮ ਹੋ ਜਾਣਾ ਵੀ ਕਾਫੀ ਪੰਚਾਇਤਾਂ ਦੇ ਵਿੱਚ ਸਰਬਸੰਮਤੀ ਹੋ ਜਾਣੀ ਆ।
ਕੀ ਪਿੰਡਾਂ ਦੀਆਂ ਗ੍ਰਾਂਟਾਂ ਜਿਹੜੀਆਂ, ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਉਹਨਾਂ ਨੂੰ ਗ੍ਰਾਂਟਾਂ ਮਿਲੀਆਂ?
ਬਿਲਕੁਲ ਬਿਲਕੁਲ, 5 ਲੱਖ ਸਰਕਾਰ ਨੇ ਅਨਾਉਂਸ ਕੀਤਾ, 5 ਲੱਖ ਦੇਣਾ ਆ ਪ੍ਰਤੀ ਪੰਚਾਇਤ ਸਰਬਸੰਮਤੀ ਦਾ।
ਠੀਕ ਹੈ ਜੀ। ਹਾਂ।